ਅਸੀਂ ਅਕਸਰ ਹੀ ਸੁਣਦੇ ਹਾਂ, ਅੰਧ ਵਿਸ਼ਵਾਸ ਦੇ ਵਿੱਚ ਪੈ ਕੇ ਲੋਕ ਆਪਣਾ ਸਭ ਕੁਝ ਲੁਟਾ ਲੈਂਦੇ ਨੇ। ਤਾਂ ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਅ, ਦੋ ਅ, ਅਖੌਤੀ ਬਾਬਿਆਂ ਦੇ ਵੱਲੋਂ ਇੱਕ ਘਰ ਦੇ ਅੰਦਰ ਦਾਖਲ ਹੋ ਕੇ ਅ, ਘਰ ਦੇ ਜੀਆਂ ਦੇ ਨਾਲ ਠੱਗੀ ਮਾਰੀ ਜਾਂਦੀ ਹੈ। ਉਹਨਾਂ ਦੇ ਕੋਲੋਂ ਸੋਨਾ ਤੇ ਨਕਦੀ ਲੈ ਕੇ ਉਹ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਘਟਨਾ ਗੁਰਦਾਸਪੁਰ ਦੇ ਧਾਰੀਵਾਲ ਤੋਂ ਇਹ ਸਾਹਮਣੇ ਆਈ ਹੈ, ਜਿੱਥੇ ਅ, ਕੁਝ ਬਾਬੇ ਅਖੌਤੀ ਬਾਬੇ ਬਣ ਕੇ ਆਉਂਦੇ ਨੇ। ਪਹਿਲਾਂ ਤਾਂ ਉਹਨਾਂ ਦੀਆਂ ਅ, ਜਿਹੜਾ ਸੋਨੇ ਦੇ ਗਹਿਣੇ ਨੇ ਉਹ ਕੋਲ ਰੱਖ ਲੈਂਦੇ ਨੇ, ਕਹਿੰਦੇ ਨੇ ਕਿ ਅਸੀਂ ਦੁੱਗਣਾ ਕਰਕੇ ਦੇ ਦੇਵਾਂਗੇ। ਉਸ ਤੋਂ ਬਾਅਦ ਇੱਕ ਘਰ ਦੇ ਵਿੱਚ ਮਰੀਜ਼ ਸੀਗਾ, ਇਹ ਵੀ ਉਹਨਾਂ ਨੂੰ ਕਿਹਾ ਜਾਂਦਾ ਕਿ ਅਸੀਂ ਤੁਹਾਡੇ ਘਰ ਦਾ ਜੋ ਮਰੀਜ਼ ਹੈ, ਜੋ ਵਿਅਕਤੀ, ਉਸ ਨੂੰ ਅਸੀਂ ਠੀਕ ਕਰ ਦੇਵਾਂਗੇ। ਤਾਂ ਇਹ ਲਾਲਚ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹ ਕੁਝ ਅਜਿਹਾ ਕਰਦੇ ਨੇ ਕਿ ਸਾਰਾ ਸੋਨਾ, ਸਾਰਾ ਜੋ ਨਕਦੀ ਹੁੰਦੀ ਹੈ ਉਹ ਲੈ ਕੇ ਫਰਾਰ ਹੋ ਜਾਂਦੇ ਨੇ। ਆਪਣੀ ਗੱਲਾਂ ਦੇ ਵਿੱਚ ਪਰਿਵਾਰ ਨੂੰ ਇਸ ਤਰ੍ਹਾਂ ਉਲਝਾ ਲੈਂਦੇ ਨੇ, ਉਸ ਤੋਂ ਬਾਅਦ ਉਹ ਸਾਰਾ ਕੁਝ ਲੈ ਕੇ ਜਿਹੜੇ ਨੇ ਉਹ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਘਟਨਾ ਜਿਹੜੀ ਹੈ ਗੁਰਦਾਸਪੁਰ ਦੇ ਅ, ਧਾਰੀਵਾਲ ਤੋਂ ਇਹ ਸਾਹਮਣੇ ਆਈ ਹੈ, ਕਿਸ ਤਰ੍ਹਾਂ ਜਿਹੜਾ ਠੱਗੀ ਮਾਰੀ ਗਈ ਹੈ ਅਖੌਤੀ ਬਾਬਿਆਂ ਦੇ ਵੱਲੋਂ। ਅੰਧ ਵਿਸ਼ਵਾਸ ਦੇ ਵਿੱਚ ਪੈ ਕੇ ਲੋਕਾਂ ਨੇ ਵੀ ਅ, ਲ- ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਜੋ ਅੰਧ ਵਿਸ਼ਵਾਸ 'ਚ ਪੈ ਕੇ ਲੋਕ ਆਪਣਾ ਸਭ ਕੁਝ ਲੁਟਾ- ਲੁਟਾ ਲੈਂਦੇ ਨੇ। ਤਾਂ ਅਜਿਹਾ ਹੀ ਇੱਕ ਮਾਮਲਾ ਇੱਕ ਅਜਿਹੀ ਪਰਿਵਾਰ ਦੇ ਨਾਲ ਵੀ ਵਾਪਰੀ ਹੈ, ਕਿਸ ਤਰ੍ਹਾਂ ਅ, ਇੱਕ ਦੋ ਬਾਬੇ ਆਉਂਦੇ ਨੇ ਜਿਹੜੇ ਕਿ ਉਹਨਾਂ ਨੂੰ ਕਹਿੰਦੇ ਨੇ ਕਿ ਅਸੀਂ ਤੁਹਾਡਾ ਸਮਾਨ, ਤੁਹਾਡਾ ਸੋਨਾ ਦੁੱਗਣਾ ਕਰ ਦਾਂਗੇ। ਤਾਂ ਉਹ ਵੀ ਲਾਲਚ ਵਿੱਚ ਆ ਕੇ ਪਰਿਵਾਰ ਸੋਨਾ ਦੇ ਦਿੰਦਾ ਹੈ। ਉਸ ਤੋਂ ਬਾਅਦ ਇਹ ਵੀ ਕਿਹਾ ਜਾਂਦਾ ਕਿ ਪਰਿਵਾਰ ਦਾ ਤੁਹਾਡਾ ਜੀ ਠੀਕ ਕਰ ਦਾਂਗੇ। ਉਸ ਤੋਂ ਬਾਅਦ ਉਹਨਾਂ ਨੂੰ ਗੱਲਾਂ ਦੇ ਵਿੱਚ ਲਾਇਆ ਜਾਂਦਾ ਹੈ, ਅਜਿਹਾ ਕੁਝ ਕੀਤਾ ਜਾਂਦਾ ਹੈ ਜਿਸ ਤੋਂ ਬਾਅਦ ਉਹ ਸਾਰਾ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ। ਪੂਰੀ ਕਹਾਣੀ ਕੀ ਹੈ, ਕੀ ਵਾਕਿਆ ਹੋਇਆ ਸੀ, ਕੀ ਕਹਿਣਾ ਪਰਿਵਾਰਕ ਮੈਂਬਰਾਂ, ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਮੇਰਾ ਨਾਮ ਪਰਮਜੀਤ ਵਾ। ਤੇ ਹਾਂਜੀ, ਅਸੀਂ ਵੀ ਇਹਨਾਂ ਨੂੰ ਮੈਂ ਬਾਹਰ ਬਿਠਾ ਲਿਆ ਸੀ ਧੁੱਪੇ, ਵੀ ਮੈਂ ਕਿਹਾ ਵੀ ਚੱਲ ਠੀਕ ਨਹੀਂ ਗੇ ਤੇ ਤੁਹਾਨੂੰ ਬਾਅਦ ਚ ਵੀ ਮੈਂ ਨਵਾਲ ਦਿੰਦੀ ਹਾਂ ਜਾਂ ਧੁੱਪ ਸੇਕ ਲਓ। ਤੇ ਇਹ ਦੋ ਜਣੇ ਆਏ ਆ, ਤੇ ਪਹਿਲਾਂ ਦੋ ਜਣੇ ਆਏ ਆ ਤੇ ਪਹਿਲਾਂ ਇੱਕ ਜਣਾ ਆਇਆ, ਫਿਰ ਪੁੱਛਦਾ ਵਾ ਵੀ ਇਹ ਕਿੱਥੇ, ਵੀ ਸ਼ਿਵ ਜੀ ਦਾ ਮੰਦਿਰ ਕਿੱਥੇ ਆ? ਤੇ ਮੈਂ ਆਖਿਆ ਵੀ ਮੈਨੂੰ ਨਹੀਂ ਜੇ ਪਤਾ ਸ਼ਿਵ ਜੀ ਦਾ ਮੰਦਿਰ। ਫਿਰ ਦੋ ਜਣੇ ਮਗਰੇ ਆਏ ਆ, ਉਹ ਚਲ ਗਿਆ ਵਾ। ਫਿਰ ਉਹ ਕਹਿੰਦੇ ਆ ਵੀ ਹਾਂ ਹਾਂ ਇਹ ਬਾ ਇਹ ਬਾ- ਬਾਬਾ ਤੁਹਾਨੂੰ ਕੀ ਪੁੱਛਦਾ ਸੀ? ਮੈਂ ਵੀ ਉਹ ਬਾਬੇ ਨੇ ਸਾਨੂੰ ਇਹੀ ਨਾ ਪੁੱਛਿਆ ਵੀ ਸ਼ਿਵ ਜੀ ਦਾ ਮੰਦਿਰ ਕਿੱਥੇ ਜੇ। ਸ਼ਿਵ ਜੀ ਦਾ ਮੰਦਿਰ ਮੈਂ ਨਹੀਂ ਦੱਸਿਆ ਕਿ ਮੈਨੂੰ ਨਹੀਂ ਪਤਾ ਕਿੱਥੇ ਆ। ਬਾਅਦ ਚ ਉਹ ਬਹਿ ਗਏ, ਉਹਨਾਂ ਨੇ ਗੱਲਾਂ ਵਿੱਚ ਇਹਨਾਂ ਨੂੰ ਲੈ ਆਂਦਾ ਵਾ। ਬਾਅਦ ਚ ਉਹ ਭਾਈ ਵੀ ਮਗਰੇ ਹੀ ਆ ਗਿਆ ਵਾ, ਉਹ ਜਿਹੜਾ ਸ਼ਿਵ ਜੀ ਦਾ ਮੰਦਿਰ ਪੁੱਛਦਾ ਸੀ, ਤੇ ਮੈਨੂੰ ਕਹਿੰਦਾ ਕਿ ਪਾਣੀ ਲੈ ਕੇ ਆਓ। ਤੇ ਮੈਂ ਪਾਣੀ ਲੈ ਕੇ ਆਈ, ਮੈਂ ਵੀ ਚੱਲ ਪਾਣੀ ਪਿਆ ਲਿਆ, ਪੁੰਨ ਹੁੰਦਾ। ਉਹਨੇ ਜਦੋਂ ਪਾਣੀ ਮੰਗਿਆ ਮੇਰੇ ਕੋਲ, ਮੈਂ ਪਾਣੀ ਦਿੱਤਾ। ਇਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਰ ਦਿੱਤਾ ਵਾ, ਤੇ ਹਲੇ ਮੈਂ ਪਾਣੀ ਲੈ ਕੇ ਜਾਣ ਹੀ ਡਈ ਆ ਤੇ ਉਹਨੇ ਮੈਂ ਇਹਨਾਂ ਨੂੰ ਬਾਹੋਂ ਫੜ ਕੇ ਤੇ ਅੰਦਰ ਲੈ ਕੇ ਆਉਂਦੇ ਆ। ਤੇ ਮਗਰੇ ਮੈਂ ਅਮ, ਮੈਂ ਕਿਹਾ ਵੀ ਇਹ ਅੰਦਰ ਆ ਗਏ ਆ, ਤੇ ਤੁਹਾਨੂੰ ਤਾਂ ਧੁੱਪੇ ਲੰਮੇ ਪਾਇਆ ਸੀ। ਤੇ ਆਪ ਹੀ ਫੜ ਕੇ ਲਿਆਇਆ ਬਾਬਾ ਅੰਦਰ। ਅੰਦਰ ਲਿਆ ਕੇ ਤੇ ਇੱਥੇ ਬਿਠਾ ਦਿੱਤਾ ਤੇ ਆਪ ਇੱਥੇ ਬਹਿ ਗਿਆ ਤੇ ਮਗਰੇ ਮਗਰੇ ਮੈਂ ਆ ਗਈ। ਤੇ ਮਗਰ ਆਣ ਕੇ ਜਦੋਂ ਮੈਨੂੰ ਮੈਂ ਵੀ ਇੱਥੇ ਆਣ ਕੇ ਬਹਿ ਗਈ ਹਾਂ, ਪਤਾ ਨਹੀਂ ਉਹਨੇ ਵੀ ਕੀ ਹਨ ਤੇ ਕੀਤਾ ਵਾ। ਤੇ ਮੈਨੂੰ ਕਹਿੰਦਾ ਵੀ ਜੋ ਜੋ ਸਮਾਨ ਵਾ ਤੂੰ ਲਿਆ। ਮੈਂ ਵੀ ਮੇਰੇ ਕੋਲ ਸਮਾਨ ਕੁਛ ਨਹੀਂ ਆ, ਵੀ ਮੇਰੇ ਕੋਲ ਸਮਾਨ ਹੈ ਨਹੀਂ ਆ ਕੋਈ ਵੀ, ਵੀ ਨਾ ਮੈਂ ਰੱਖਿਆ ਵਾ। ਕਹਿੰਦਾ ਤੇਰੇ ਕੋਲ ਸਮਾਨ ਹੈਗਾ, ਜੇ ਅਹ, ਦਬਕੇ ਲਾ ਕੇ ਪੈਂਦਾ ਸੀ ਤੇ ਆ ਚਾਹੇ ਆਪਣੇ ਹੱਥ ਤੇ ਦੰਦੀਆਂ ਵੱਢਦਾ ਸੀ ਇਉਂ ਕਰਕੇ ਤੇ ਫੂਕਾ ਮਾਰਦਾ ਸੀ ਸਾਡੇ ਉੱਤੇ, ਤੇ ਮੈਂ ਉਸੇ ਵਕਤ ਲੈਣ ਚਲ ਜਾਂਦੀ ਸੀ ਅਲਮਾਰੀ ਚੋਂ। ਤੇ ਫੇਰ ਮੈਂ- ਫੇਰ ਜਦੋਂ ਫੇਰ ਉਹਨੇ ਮੈਨੂੰ ਕਿਹਾ ਵੀ ਮੈਂ ਕਿਹਾ ਵੀ ਇਹੋ ਕੁਛ ਵਾ ਮੇਰੇ ਕੋਲ, ਹੋਰ ਕੁਛ ਹੈ ਨਹੀਂ ਆ। ਕਹਿੰਦਾ "ਨ- ਤੇਰੇ ਕੋਲ ਹੈਗਾ ਸਭ ਕੁਛ, ਲੈ ਕੇ ਆ। ਫੇਰ ਦੰਦੀਆਂ ਵੱਢਣ ਲੱਗ ਪੈਂਦਾ ਸੀ ਆਪਣੇ ਹੱਥ ਤੇ ਤੇ ਫੂਕਾ ਮਾਰਨ ਲੱਗ ਪੈਂਦਾ ਸੀ ਕਿ ਜਿੱਦਾਂ ਸਾਡੀ ਉਹਨੇ ਬੁੱਧੀ ਭ੍ਰਿਸ਼ਟ ਕਰ ਦਿੱਤੀ, ਸਾਨੂੰ ਦੋਨਾਂ ਨੂੰ ਪਤਾ ਨਹੀਂ ਲੱਗਾ। ਬੇਟੀ ਮੇਰੀ ਨਹਾਉਂਦੀ ਸੀ, ਜੇ ਮੈਂ ਮਗਰ ਨਾ ਆਉਂਦੀ, ਬਾਹਰ ਬੈਠੀ ਰਹਿੰਦੀ ਤੇ ਮੇਰੀ ਬੇਟੀ ਆ, ਮੇਰਾ ਵੀ ਇਹ ਆ- ਆ- ਆਦਮੀ ਮੇਰੇ ਆ, ਜੇ ਇਹਨਾਂ ਨੂੰ ਕੁਛ ਕਰ ਜਾਂਦਾ ਤੇ ਮੈਂ ਕੀ ਲੈ ਲੈਣਾ ਸੀ।
ਭੈਣ ਜੀ, ਕੀ ਉਹਨਾਂ ਨੇ ਕਿਹਾ ਕੀ ਆ ਤੁਹਾਨੂੰ?
ਵੀ ਕਹਿ
ਕਿਉਂ ਸਮਾਨ ਕੱਢਿਆ ਤੁਸੀਂ? ਕੀ ਕੋਈ ਝਾਂਸਾ ਦਿੱਤਾ ਉਹਨਾਂ ਨੇ, ਕੋਈ ਠੱਗੀ ਦਾ ਜਾਂ ਕੀ?
ਹਾਂ, ਇਹੀ ਦਿੱਤਾ ਕਿ ਅ, ਦੂਣਾ ਬਣ ਜਾਏਗਾ। ਉਹ ਭਾਈ ਅ, ਡਿਆ ਸੀ ਕਹਿਣ, ਦੂਜੇ ਭਾਈ ਨੇ ਸਾਨੂੰ ਅ, ਕੀਤਾ ਨਾ ਵੀ ਇਉਂ ਕਰਦਾ ਜਿਉਂ ਕਰਦਾ ਵਾ, ਤੇ ਸਾਨੂੰ ਪਤਾ ਨਹੀਂ ਉਹਨੇ ਕੀ ਕੀਤਾ। ਮੈਂ ਤੇ ਗੱਲਾਂ ਚ ਆਉਣ ਵਾਲੀ ਨਹੀਂ, ਜਿਹਨੂੰ ਮਰਜ਼ੀ ਤੂੰ ਪੁੱਛ ਕੇ ਵੇਖ ਲਓ ਵੀ ਮੈਂ ਇੰਨੀ ਅ, ਵੀ ਹੈਗੀ ਆ ਵੀ ਮੈਂ ਕਿਸੇ ਨੂੰ ਘਰ ਨਹੀਂ ਵਾੜਦੀ।
ਭੈਣ ਜੀ, ਕੋਈ ਕੋਈ ਤੁਹਾਨੂੰ ਉਹਨਾਂ ਨੇ ਕੋਈ ਚੀਜ਼ ਜਿਹੜੀ ਆ ਕੋਈ ਸੰਘਾਈ ਹੋਵੇ ਜਾਂ ਕੁਝ ਪਿਆਰਤਾ ਹੋਵੇ, ਕੁਛ ਏਦਾਂ ਦੀ ਤਾਂ ਨਹੀਂ ਹੋਈ ਤੁਹਾਨੂੰ?
ਨਹੀਂ, ਉਹ ਨਹੀਂ ਕੀਤਾ। ਨਹੀਂ, ਉਹ ਨਹੀਂ ਕੀਤਾ, ਸਿਰਫ ਫੂਕਾ ਮਾਰਦਾ ਸੀ ਤੇ ਆਪਣੇ ਹੱਥ ਤੇ ਇਉਂ ਕਰਕੇ ਦੰਦੀਆਂ ਵੜਦਾ ਸੀ।
ਕਿੰਨੇ ਜਣੇ ਸੀ ਟੋਟਲ?
ਅ, ਦੋ ਜਾਣੇ ਬੰਦੇ ਸੀ ਤੇ ਇੱਕ ਜਨਾਨੀ ਲੇਡੀ।
ਤੁਸੀਂ ਕੀ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹੀ ਕਰਨੀ ਕਿ ਸਾਡਾ ਸਮਾਨ ਵਾਪਸ ਮਿਲ ਜੇ ਤਾਂ ਉਹਨਾਂ ਨੂੰ ਸਜ਼ਾ ਮਿਲੇ, ਕਿ ਸਾਡੀ ਬੇਟੀ ਦਾ ਸਮਾਨ ਹੀ ਅਸੀਂ ਤਾਂ ਮਾਰ ਕੇ ਬਣਾਇਆ, ਉਹਨਾਂ ਦੀ ਤਾਂ ਡੈਸ਼ਿਸ ਚੱਲਦੀ ਆ ਤੇ ਉਹ ਤਾਂ, ਅਹ, ਪਤਾ ਨਹੀਂ ਕਿੱਦਾਂ ਅਹ, ਵੀ ਡੇ ਅਸੀਂ ਡੈਸ਼ਿਸ ਕਰਾਉਣ, ਹਫ਼ਤੇ ਦੇ ਵਿੱਚ ਦੋ ਵਾਰੀ ਹੋਣ ਦੀ ਆ ਗੁਰਦਾਸ।
ਧੀਰ ਸਿੰਘ ਮੇਰਾ ਨਾਮ ਆ, ਫਤਿਹ ਨੰਗਲ ਰੋਡ ਤੇ ਧਾਰੀਵਾਲ, ਢਿੱਲੋਂ ਹਸਪਤਾਲ, ਨੀਅਰ ਢਿੱਲੋਂ ਹਸਪਤਾਲ।
ਜੀ।
ਤੇ ਇਦਾਂ ਇਦੋਂ ਇੱਕ ਬਾਬਾ ਆਇਆ ਪਹਿਲਾਂ, ਉਹ ਕੜੇ ਪਾਏ ਹੁੰਦੇ ਦੋ, ਕਾਲਾ ਇੱਕ ਪੀਲਾ ਜਿਹਾ ਹਰਿਆ ਜਿਹਾ, ਤੇ ਉਹ ਪੁੱਠੀ ਜੀ ਪੱਗ ਜੀ ਬੱਧੀ ਸੀ ਚਿੱਟੀ ਜੀ ਉਹਨੇ, ਤੇ ਭੰਗਵੇਂ ਕੱਪ- ਕੱਪੜੇ ਪਾਏ ਜਿੱਦਾਂ ਜੋਗੀ ਨਹੀਂ ਪਾਉਂਦੇ ਹੁੰਦੇ, ਉਹਨੇ ਉਹੋ ਜਿਹੇ ਪਾਏ ਸੀ।
ਜੀ। ਜੀ।
ਪਹਿਲਾਂ ਇਹਨੂੰ ਮੇਰੇ ਘਰਦਿਆਂ ਨੂੰ ਪੁੱਛਿਆ ਉਹਨੇ ਤੇ ਆਂਦਾ ਵੀ ਮੰਦਿਰ ਕਿਹੜਾ ਵਾ, ਤੇ ਇਹ ਕਹਿੰਦੇ ਵੀ ਪੁਲੋਂ ਪਾਰ ਮੰਦਿਰ ਆ। ਤੇ ਇੱਕ ਉਹ ਦੂਜੇ ਜਿਹੜੇ ਕਲੀਨਿਕ ਸ਼ੇਪ ਵਾਲੇ ਆਏ, ਉਹ ਸਾਡੇ ਮੇਰੇ ਲਾਗੇ ਆ ਕੇ ਬਹਿ ਗਏ ਆ, ਤੇ ਉਹ ਆਂਦੇ ਵੀ ਅਹ ਸਾਨੂੰ ਬੜਾ ਕੁਛ ਇਹਨੇ ਦਿੱਤਾ, ਮੁੰਦਰੀਆਂ ਦਿੱਤੀਆਂ, ਪੈਸਾ ਧੇਲਾ ਦਿੱਤਾ, ਮੇਰੀ ਮਾਤਾ ਦੀਆਂ ਅੱਖਾਂ ਠੀਕ ਹੋ ਗਈਆਂ। ਹੈਂ, ਇਹਨਾਂ ਮੈਨੂੰ ਗੱਲਾਂ ਬਾਤਾਂ 'ਚ ਲਾ ਕੇ ਤੇ ਉਧਰੋਂ ਉਹ ਬਾਬਾ ਫੇਰ ਆ ਗਿਆ, ਅੱਗੇ ਲੰਘ ਗਿਆ ਜਿਹੜਾ, ਉਹ ਫੇਰ ਪਿੱਛੇ ਆ ਗਿਆ। ਤੇ ਫੇਰ ਮੈਨੂੰ ਨਾ, ਮੈਂ ਬਿਮਾਰ ਸੀ ਤੇ ਉਹਨੇ ਮੈਨੂੰ ਹੱਥ ਫੜਿਆ ਤੇ ਅੰਦਰ ਲੈ ਆਏ, ਅੰਦਰ ਲੈ ਆਏ, ਅੰਦਰ ਲੈ ਆਏ ਤੇ ਇਹਨੂੰ ਫਿਰ ਮੈਂ- ਸਾਡੇ ਤੇ ਕੁਛ ਉਹਨੇ ਕੁਛ ਕੀਤਾ ਜਾਂ ਕਿੱਦਾਂ ਕੀ ਕੀਤਾ ਸਾਨੂੰ ਨਹੀਂ ਪਤਾ। ਉਹਨੇ ਕੋਈ ਪਾਸੇ ਕਾਹਦੀ ਛੱਡਿਆ, ਬੁੱਧੂ ਹੀ ਬਣਾ ਛੱਡਿਆ ਉਹਨੇ। ਇਹ ਮੇਰੇ ਘਰਦਿਆਂ ਨੂੰ ਕਹਿੰਦਾ ਵੀ ਤੇਰੇ ਕੋਲ ਕੀ ਕੀ ਸਮਾਨ ਆ, ਸਮਾਨ ਆ ਆਂਦੇ ਉਹ ਆ ਜੇ ਆ ਮੇਰੇ ਕੋਲ ਸੋਨਾ ਵਾ, ਮੁੰਦਰੀਆਂ ਵਾ।
ਮੈਂ ਨਹੀਂ ਦੱਸਿਆ, ਮੈਂ ਕਹਿੰਦੀ।
ਪਹਿਲਾਂ ਇਹਨੇ ਦੱਸਿਆ ਨਹੀਂ, ਫੇਰ ਉਹ ਨਾ ਆਪਣੇ ਹੱਥਾਂ ਦੇ ਦੰਦੀਆਂ ਵੱਢੀ ਗਿਆ, ਵੱਢੀ ਗਿਆ, ਵੱਢੀ ਗਿਆ, ਜਿੱਦਾਂ ਬੰਦਾ ਕਰੋਚ ਨਹੀਂ ਆਉਂਦਾ ਵੀ ਮੈਂ ਚੱਲ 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 ਚੱਲਿਆ, ਉਹ ਵੀ ਲਿਆ, ਉਹ ਵੀ ਲਿਆ, ਇਹਨੇ ਕੱਢ ਕੇ ਫੜਾਤਾ ਸਾਰਾ। ਇਹ ਇਹ ਇੱਕ ਕੜਾ ਸੀ, ਇੱਕ ਮੁੰਦਰੀ ਸੀ, ਚਾਰ ਮੁੰਦ ਤੇ ਚਾਰ ਮੁੰਦਰੀਆਂ।
ਤੇ ਕੀ ਕਹਿ ਕੇ ਠੱਗਾਂ ਨੇ ਤੁਹਾਡੇ ਕੋਲ ਇਹ ਸਾਰਾ ਸਮਾਨ ਕਢਾਇਆ? ਕੀ ਤੁਸੀਂ ਕੋਈ ਬਿਮਾਰ ਸੀ?
ਤੇ ਅਸੀਂ ਤੁਹਾਨੂੰ ਦੂਣਾ ਕਰ ਦਾਂਗੇ।
ਅੱਛਾ, ਦੂਣਾ ਕਰ ਦਾਂਗੇ।
ਹਾਂ।
ਓਕੇ।
ਤੇ ਦੂਣਾ ਕਰ ਦਾਂਗੇ।
ਹੂੰ। ਕੀ ਕੀ ਸਮਾਨ ਦਿੱਤਾ ਤੁਸੀਂ ਫਿਰ ਦੱਸ ਦਿਓ।
ਇਹ ਵੀ ਇੱਕ ਕੜਾ ਸੀ, ਇੱਕ ਮੁੰਦਰੀ ਸੀ,
ਹੂੰ
ਇੱਕ ਮੁੰਦਰੀ ਨਹੀਂ, ਚਾਰ ਮੁੰਦਰੀਆਂ।
ਚਾਰ ਮੁੰਦਰੀਆਂ ਤੇ ਇੱਕ
ਹੂੰ
ਇਹਨਾਂ
ਚੈਨੀ ਤੇ ਇੱਕ ਉਹ ਕੈਂਠਾ ਜਿਹੜਾ ਹੁੰਦਾ,
ਹੂੰ ਜੀ
ਤੇ ਚਾਰ ਪੰਜ ਵਾਲੇ
ਤੇ ਅੱਸੀ ਹਜ਼ਾਰ ਰੁਪਈਆ, ਅੱਸੀ ਹਜ਼ਾਰ ਰੁਪਈਆ ਕੈਸ਼।
ਜੀ ਜੀ।
ਹਾਂਜੀ
ਅੱਛਾ, ਇਹਨਾਂ ਨੇ ਤੁਹਾਨੂੰ ਆ ਕੇ ਠੱਗਾਂ ਨੇ ਝਾਂਸਾ ਦਿੱਤਾ ਕਿ ਤੁਹਾਡੇ ਪੈਸੇ ਜਿਹੜੇ ਆ ਉਹ ਡਬਲ ਕਰ ਦੇਣਗੇ?
ਹੋਰ ਨਹੀਂ ਚਾਰ।
ਹਾਂ।
ਓਕੇ।
ਜੇ ਅਸੀਂ ਨਾ ਦਿੰਦੇ, ਹੋ ਸਕਦਾ ਸਾਨੂੰ ਮਾਰ ਜਾਂਦੇ ਜਾਂ ਸਾਡੀ ਕੁੜੀ ਨੂੰ ਕੁਛ ਕਰ ਜਾਂਦੇ।
ਹੂੰ ਕਿੰਨੇ ਜਣੇ ਸੀ ਕੁੱਲ ਘਰ ਵਿੱਚ ਤੁਸੀਂ ਉਦੋਂ?
ਹਾਂਜੀ,
ਕਿੰਨੇ ਜਣੇ ਸੀ ਤੁਸੀਂ ਘਰ ਵਿੱਚ ਟੋਟਲ ਜਦੋਂ ਇਹ ਵਾਰਦਾਤ ਹੋਈ ਤੁਹਾਡੇ ਘਰ?
ਤਿੰਨੇ ਹੀ ਅਸੀਂ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਕੋਈ ਬਾਰਾਂ ਸਾਢੇ ਇੱਕ ਵਜੇ ਦਾ ਟਾਈਮ ਸੀ।
ਕੀ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਸ਼ਿ- ਸ਼ਿਕਾਇਤ ਕੀਤੀ, ਪੁਲਿਸ ਵਾਲੇ ਆਏ ਵੀ ਆ, ਉਹਨਾਂ ਨੇ ਇਨਕੁਆਇਰੀ ਕੀਤੀ ਆ ਤੇ ਆਂਦੇ ਵੀ ਅਸੀਂ ਵੀ ਛ- ਛੇਤੀ ਤੋਂ ਛੇਤੀ ਅਸੀਂ ਵੀ ਲੱਭਣ ਦੀ ਕੋਸ਼ਿਸ਼ ਕਰਾਂਗੇ।
ਆਈ? ਹੂੰ ਹੂੰ
ਹਾਂਜੀ।
ਹੋਰ ਕੀ ਕੁਝ ਠੱਗਾਂ ਨੇ ਤੁਹਾਨੂੰ ਕਿਹਾ? ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਾ ਕਿ ਇਹ ਦੂਣੇ ਕਰਨ ਦੇ ਨਾਂ ਤੇ ਕਿਤੇ ਸਮਾਨ ਹੀ ਤੁਹਾਡਾ ਜਾਂ ਪੈਸਾ ਲੁੱਟ ਕੇ ਲੈ ਕੇ ਨਾ ਚਲੇ ਜਾਣ?
ਨਹੀਂ, ਬਸ ਇਹੋ ਹੀ ਮੈਂ ਇਹੋ ਹੀ ਕਹਿੰਦਾ ਰਿਹਾ ਵੀ ਸਾਨੂੰ ਤੰਦਰੁਸਤੀ ਚਾਹੀਦੀ ਆ, ਸਾਨੂੰ ਸਾਨੂੰ ਪੈਸਾ ਧੇਲਾ ਨਹੀਂ ਚਾਹੀਦਾ।
ਉਹਨੇ ਨਾ।
ਇਸ ਵੱਲੋਂ ਕਿ ਸ਼ਿਵ ਜੀ ਦਾ ਮੰਦਿਰ ਕਿੱਥੇ ਆ, ਤੇ ਮੰਮਾ ਨੇ ਨਹੀਂ ਦੱਸਿਆ। ਮੰਮਾ ਕਹਿੰਦੇ ਮੈਨੂੰ ਨਹੀਂ ਸੀ ਪਤਾ ਹੈਗਾ। ਪਿੱਛੇ ਦੋ ਜਾਣੇ ਆਏ ਆ, ਇੱਕ ਮੀਆਂ ਬੀਵੀ ਆਏ ਦੇ ਆ, ਉਹਨਾਂ ਨੇ ਗੱਲਾਂ ਵਿੱਚ ਲਗਾ ਲਿਆ, ਫੂਕਾਂ ਮਾਰਤੀਆਂ ਇਹਨਾਂ ਦੇ ਉੱਤੇ। ਉਹ ਬਾਬਾ ਵੀ ਪਿੱਛੋਂ ਮੁੜ ਕੇ ਆ ਗਿਆ, ਜਦੋਂ ਜਦ ਕਿ ਉਹਨੂੰ ਅੱਗੇ ਚੱਲ ਜਾਣਾ ਚਾਹੀਦਾ ਸੀ। ਉਹਨੂੰ ਤੇ ਪਤਾ ਹੀ ਨਹੀਂ ਸੀਗਾ ਇਸ ਬਾਰੇ ਕਿ ਉਹਨਾਂ ਨੇ ਗੱਲ ਕੀਤੀ ਦੀ ਹੋਈ ਆ ਦੋ ਜਾਣਿਆਂ ਨੇ ਪਿੱਛੇ। ਉਹ ਫਿਰ ਵਾਪਸ ਆ ਰਿਹਾ ਮੁੜ ਕੇ। ਉਹਨਾਂ ਨੇ ਮੰਮਾ ਨੂੰ ਪਾ- ਮੰਮਾ ਪਾਣੀ ਲੈਣ ਅੰਦਰ ਆਏ ਦੇ ਆ, ਮੰਮਾ ਹਲੇ ਬਾਹਰ ਜਾ ਰਹੀ ਆ ਤੇ ਉਹ ਬਾਬਾ ਪਾਪਾ ਨੂੰ ਅੰਦਰ ਲੈ ਕੇ ਵਾਪਸ ਆ ਰਿਹਾ ਵਾ ਤੇ ਮੰਮਾ ਪਿੱਛੇ ਪਿੱਛੇ ਆ ਰਹੇ। ਤੇ ਮੈਂ ਹਲੇ ਨਹਾ ਕੇ ਆਈ ਆ, ਮੰਮਾ ਮੈਨੂੰ ਕਹਿ ਰਹੇ ਆ ਕਿ ਬੇਟਾ ਤੂੰ ਇਹਨਾਂ ਨੂੰ ਬਾਬਾ ਜੀ ਨਹੀਂ ਕਹਿਣਾ, ਤੂੰ ਇਹਨਾਂ ਨੂੰ ਮਾਮੂ ਕਹਿਣਾ ਵਾ, ਠੀਕ ਹੈ। ਤੇ ਮੈਂ ਅੱਗੋਂ ਕੁਛ ਨਹੀਂ ਬੋਲੀ ਹੈਗੀ, ਹੂੰ ਹਾਂ ਕੁਛ ਨਹੀਂ ਕੀਤਾ ਹੈਗਾ ਕਿ ਮੈਂ ਏਦਾਂ ਬੋਲਾਂਗੀ। ਤੇ ਉਹ ਬੋਲੀ ਜਾ ਰਹੇ ਤੁਹਾਡੇ ਕੋਲ ਇਹ ਸਮਾਨ ਹੈਗਾ ਵਾ, ਤੁਸੀਂ ਲੈ ਕੇ ਆਓ। ਤੇ ਮੰਮਾ ਕਹਿੰਦੇ ਕਿ ਨਹੀਂ, ਸਾਡੇ ਕੋਲ ਬਾ- ਬਾਬਾ ਜੀ ਕੁਛ ਨਹੀਂ ਹੈਗਾ, ਅਸੀਂ ਤੇ ਪਾਪਾ ਦਾ ਬੜਾ ਮੁਸ਼ਕਿਲ ਨਾਲ ਇਲਾਜ ਕਰਵਾ ਰਹੇ ਹਾਂ, ਡਾਇਲਸਿਸ ਹੋ ਰਹੀ ਪਾਪਾ ਦੀ, ਇੱਕ ਸਾਲ ਹੋ ਗਿਆ ਉਹ ਹੋ ਗਿਆ ਦਾ ਵਾ। ਤੇ ਉਹ ਕਹਿੰਦੇ ਕਿ ਨਹੀਂ, ਤੁਹਾਡੇ ਕੋਲ ਹੈਗਾ, ਤੁਸੀਂ ਲੈ ਕੇ ਆਓ, ਲੈ ਕੇ ਆਓ। ਉਹ ਦੰਦੀਆਂ ਵੱਢੀ ਜਾ ਰਹੀ ਸੀ ਆਪਣੇ ਹੱਥ ਦੇ ਉੱਪਰ। ਤੇ ਉਹ ਅਚਾਨਕ ਏਦਾਂ ਸਮਾਨ ਮੰਮਾ ਲੈ ਅਹ ਮੰਮਾ ਲੈ ਕੇ ਆਏ, ਪਹਿਲਾਂ ਥੋੜਾ ਸਮਾਨ ਲੈ ਕੇ ਆਏ। ਉਹ ਕਹਿੰਦੇ ਨਹੀਂ, ਤੁਹਾਡੇ ਕੋਲ ਹੋਰ ਹੈਗਾ ਵਾ, ਅਸੀਂ ਚੱਲੇ ਆ, ਤੁਸੀਂ ਆਪਣਾ ਸਮਾਨ ਨਹੀਂ ਲੈ ਕੇ ਆ ਰਹੇ ਘਰ ਦਾ, ਅਸੀਂ ਨਹੀਂ ਤੁਹਾਨੂੰ ਠੀਕ ਕਰਕੇ ਜਾਣਾ। ਤੇ ਸਾਨੂੰ ਇਹ ਕਿ ਚਲੋ ਪਾਪਾ ਠੀਕ ਹੋ ਜਾਣਗੇ ਕਿਸੇ ਵੀ ਤਰ੍ਹਾਂ। ਤੇ ਮੰਮਾ ਫੇਰ ਸਮਾਨ ਲੈ ਕੇ ਆ ਗਏ ਅੰਦਰੋਂ। ਤੇ ਉਹ ਕਹਿੰਦੇ ਕਿ ਤੁਹਾਡੇ ਕੋਲ ਪੈਸੇ ਵੀ ਹੈਗੇ, ਤੁਹਾਡੇ ਕੋਲ ਇਸ ਇਕੱਲਾ ਸਮਾਨ ਨਹੀਂ ਹੈਗਾ। ਤੇ ਮੰਮਾ ਕਹਿੰਦੇ ਕਿ ਨਹੀਂ ਬਾਬਾ ਜੀ, ਸਾਡੇ ਕੋਲ ਕੋਈ ਪੈਸੇ ਨਹੀਂ ਹੈਗੇ, ਸਾਡੇ ਕੋਲ ਥੋੜੇ ਬਹੁਤੇ ਪੈਸੇ, ਉਹਦੇ ਨਾਲ ਤੇ ਅਸੀਂ ਡਾਇਲਸਿਸ ਕਰਵਾਉਣੀ ਪਾਪਾ ਦੀ। ਤੇ ਉਹ ਕਹਿੰਦੇ ਕਿ ਨਹੀਂ, ਤੁਹਾਡੇ ਕੋਲ ਜਿੰਨੇ ਵੀ ਹੈਗੇ ਤੁਸੀਂ ਲੈ ਕੇ ਆਓ। ਤੇ ਮੰਮਾ ਫੇਰ ਪੈਸੇ ਵੀ ਲੈ ਕੇ ਆਏ ਆ, ਥੋੜੇ ਬਹੁਤ ਪਏ ਸੀ ਸਾਡੇ ਕੋਲ, ਅੱਸੀ ਹਜ਼ਾਰ ਰੁਪਇਆ ਪਿਆ ਦਾ ਸੀਗਾ, ਉਹ ਵੀ ਕਢਵਾਇਆ ਸੀ ਅਸੀਂ ਬੈਂਕ ਚੋਂ। ਤੇ ਉਹ ਅਸੀਂ ਲੈ ਕੇ ਆਏ, ਮੰਮਾ ਲੈ ਕੇ ਆਏ ਆ। ਤੇ ਉਹ ਕਹਿੰਦੇ ਕਿ ਉਹਨਾਂ ਕੋਲ ਇੱਕ ਨਾ ਰੁਮਾਲ ਸੀਗਾ, ਤੇ ਉਹ ਜਿਹੜੇ ਨਾਲ ਦੋ ਆਏ ਸੀ ਉਹ ਕਹਿ ਰਹੇ ਇਹ ਰੁਮਾਲ ਸਾਨੂੰ ਦੇ ਦਿਓ। ਕਹਿੰਦੇ ਕਿ ਨਹੀਂ, ਇਹ ਅਸੀਂ ਤੁਹਾਨੂੰ ਨਹੀਂ ਦੇਣਾ, ਇਹ ਇਹਨਾਂ ਨੂੰ ਹੀ ਦੇਣਾ ਵਾ ਰੁਮਾਲ। ਤੇ ਉਹਨਾਂ ਕੋਲ ਨਾ ਕਾਫੀ ਜ਼ਿਆਦਾ ਕਾਗਜ਼ ਸੀਗੇ ਤੇ ਇੱਕ ਪੋਲੀਥੀਨ ਸੀਗਾ ਸਾਡੇ ਕੋਲ। ਉਹ ਉਹ ਕਹਿੰਦੇ ਕਿ ਇਹ ਜਿਹੜਾ ਤੁਹਾਡਾ ਸੋਨਾ ਵਗੈਰਾ ਵਾ, ਇਹ ਤੁਸੀਂ ਡੱਬੀਆਂ ਚੋਂ ਨਹੀਂ, ਤੁਹਾਡੇ ਤੇ ਡੱਬੀਆਂ ਏਦਾਂ ਵੱਧ ਜਾਣਗੀਆਂ, ਤੁਸੀਂ ਸੋਨਾ ਵਗੈਰਾ ਕੱਢ ਕੇ ਲਿਫਾਫੇ ਦੇ ਉੱਤੇ ਰੱਖੋ। ਉਹਨਾਂ ਨੇ ਸੋਨਾ ਆਪੇ ਹੀ ਕੱਢ ਕੇ ਉਹਨਾਂ ਨੇ ਉਹ ਸੋਨਾ ਲਿਫਾਫੇ ਦੇ ਉੱਪਰ ਰੱਖਿਆ ਵਾ, ਪੈਸੇ ਵਗੈਰਾ ਰੱਖੇ ਦੇ ਆ ਉੱਪਰ ਉਹਨਾਂ ਨੇ ਲਿਫਾਫੇ ਦੇ ਉੱਪਰ।
ਤੇ ਉਹਨਾਂ ਨੇ ਉਹ ਸਾਰਾ ਗੁੱਛੂ ਮੁੱਛੂ ਕਰਕੇ ਜਿਹੜਾ ਉਹ ਕਾਗਜ਼ ਦੇ ਵਿੱਚ ਲਪੇਟਤਾ, ਨਾਲੇ ਕੱਪੜੇ ਦੇ ਵਿੱਚ ਲਪੇਟ ਦਿੱਤਾ ਦਾ ਵਾ। ਤੇ ਉਹ ਕਹਿੰਦੇ ਕਿ ਅਸੀਂ ਮਤਲਬ ਕਿ ਇਹਨੂੰ ਤੁਹਾਨੂੰ ਦੂਣਾ ਕਰਕੇ ਦੇਵਾਂਗੇ। ਮੰਮਾ ਨੂੰ ਕਹਿ ਰਹੇ ਕਿ ਤੁਸੀਂ ਜਾ ਕੇ ਪਾਣੀ ਦਾ ਗਲਾਸ ਭਰੋ, ਕੁਛ ਵੀ ਲਓ, ਤੇ ਪਾਪਾ ਦੇ ਪਾਪਾ ਦੇ ਸਿਰ ਦੇ ਉੱਤੋਂ ਸੱਤ ਵਾਰੀ ਵਾਰ ਕੇ ਨਾ ਤੇ ਉਹ ਛਿੱਟੇ ਮਾਰੋ। ਤੇ ਮੰਮਾ ਤੇ ਪਾਣੀ ਦਾ ਗਲਾਸ ਲੈਣ ਚਲੇ ਗਏ, ਪਾਪਾ ਤੇ ਪਿੱਛੇ ਉਹ ਕਹਿ- ਪਾਪਾ ਨੂੰ ਵੀ ਭੇਜੀ ਜਾਣ ਜ਼ਬਰਦਸਤੀ ਕਿ ਤੁਸੀਂ ਵੀ ਜਾਓ, ਤੁਸੀਂ ਵੀ ਜਾਓ ਮਗਰੇ। ਪਾਪਾ ਤੇ ਜਾਣਾ ਨਹੀਂ ਸੀ ਚਾਹ ਰਹੇ, ਤੇ ਫਿਰ ਪਾਪਾ ਨੂੰ ਉਹਨਾਂ ਨੇ ਜ਼ਬਰਦਸਤੀ ਭੇਜਤਾ ਮੰਮਾ ਦੇ ਕੋਲ। ਤੇ ਹਲੇ ਇੱਥੇ ਫਰਿੱਜ ਲਾਗੇ ਸਾਡੇ ਖ- ਖੜੇ ਦੇ ਸੀਗੇ, ਤੇ ਉਹ ਜਿਹੜੇ ਦੋ ਜਾਣੇ ਸੀ ਨਾ, ਦੋ ਮੀਆਂ ਬੀਵੀ, ਉਹ ਚੋਂ ਭਾਈ ਉੱਠ ਕੇ ਮੰਮਾ ਪਾਪਾ ਕੋਲ ਚਲ ਗਿਆ, ਉਹਨਾਂ ਨੂੰ ਗੱਲਾਂ 'ਚ ਉਲਝਾਤਾ। ਉਹਨਾਂ ਦੀ ਜਿਹੜੀ ਘਰ ਵਾਲੀ ਸੀ ਉਹ ਉਸੇ ਟਾਈਮ ਨਿਕਲ ਗਈ ਬਾਹਰ ਨੂੰ, ਠੀਕ ਹੈ। ਤੇ ਸੋਨਾ ਤੇ ਮੇਰੇ ਲਾਗੇ ਪਿਆ ਸੀਗਾ ਜਿਹੜਾ ਸਾਡਾ ਸੀਗਾ। ਤੇ ਉਹਨਾਂ ਨੇ ਨਾ ਅਹ ਜਿਹੜਾ ਬਾ- ਉਹ ਜਿਹੜਾ ਭਾਈ ਸੀਗਾ ਉਹ ਵੀ ਉਸੇ ਟਾਈਮ ਫਿਰ ਫਟਾਫਟ ਨਿਕਲ ਗਿਆ ਬੁੱਢੀ ਦੇ ਮਗਰੇ ਹੀ। ਤੇ ਜਿਹੜਾ ਸ- ਉਹ ਸਮਾ- ਸੋਨਾ ਸੀਗਾ ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋਲ, ਉਹਨੇ ਉਹਦੇ ਵਿੱਚੋਂ ਦੀ ਲੰਘਾ ਕੇ ਨਾ ਪੋਟਲੀ 'ਚ, ਤੇ ਉਹਨੇ ਨਾ ਛੋ ਸਾਡੀ ਪੋਟਲੀ ਕਿੱਡੀ ਵੱਡੀ ਸੀ ਸੋਨੇ ਵਾਲੀ, ਉਹਨੇ ਨਾ ਛੋਟੀ ਜਿਹੀ ਮੈਨੂੰ ਫੜਾਤੀ। ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਸਾਡੀ ਪੋਟਲੀ ਕਿੱਡੀ ਵੱਡੀ ਸੀ, ਅਗਰ ਇਹਨਾਂ ਨੇ ਕਿਹਾ ਕਿ ਸਾਡਾ ਸੋਨਾ ਡਬਲ ਹੋਏਗਾ, ਇਹ ਤੇ ਸਗੋਂ ਵੱਡੀ ਹੋਣੀ ਚਾਹੀਦੀ ਸੀ। ਤੇ ਉਹਨਾਂ ਨੇ ਨਾ ਮੈਨੂੰ ਜ਼ੋਰ ਦੀ ਧੱਕਾ, ਉਹ ਕਹਿੰਦੇ ਕਿ ਜਾਓ ਤੁਸੀਂ ਹੁਣੇ ਇਹਨੂੰ ਬਾਬੇ ਦੀ ਫੋਟੋ ਅੱਗੇ ਰੱਖ ਕੇ ਆਓ, ਜਾਓ ਇਹ ਕਰੋ ਉਹ। ਮੈਂ ਜਾ ਨਹੀਂ ਸੀ ਰਹੀ ਫਿਲਹਾਲ। ਉਹਨਾਂ ਨੇ ਮੈਨੂੰ ਜ਼ੋਰ ਦੀ ਧੱਕਾ ਮਾਰ ਕੇ ਪਿਛਲੇ ਵਾਲੇ ਰੂਮ 'ਚ ਭੇਜਤਾ। ਮੈਂ ਕਿਹਾ ਮੰਮਾ ਕੁਛ ਨਹੀਂ ਜੇ ਹੈਗਾ। ਉਸ ਟਾਈਮ ਮੈਂ ਮੰਮਾ ਨੂੰ ਰੋਲਾ ਰੂਲਾ ਪਾਇਆ ਕਿ ਮੰਮਾ ਕੁਛ ਨਹੀਂ ਜੇ ਹੈਗਾ, ਹਲੇ ਅਸੀਂ ਬਾਹਰ ਆਏ ਹਾਂ, ਪਤਾ ਨਹੀਂ ਲੱਗਾ ਕਿੱਥੇ ਚਲ ਗਏ। ਸਾਰੇ ਸੀਸੀਟੀਵੀ ਕੈਮਰਾਸ ਵਗੈਰਾ ਵੀ ਚੈੱਕ ਕੀਤੇ ਦੇ ਆ ਪੁਲਿਸ ਨੇ। ਤੇ ਮੇਰੇ ਕੋ ਇਹੀ ਮੈਂ ਇਹੀ ਉਮੀਦ ਕਰਾਂਗੀ ਕਿ ਜਿਹੜੇ ਐਸਐਸਪੀ ਸਾਹਿਬ ਨਿਊ ਆਏ ਦੇ ਆ ਗੁਰਦਾਸਪੁਰ ਵਿੱਚ, ਉਹ ਸਾਡੀ ਜਲਦੀ ਤੋਂ ਜਲਦੀ ਮਦਦ ਕਰਨਗੇ ਕਿ ਇਹ ਜੋ ਸਾਡੇ ਨਾਲ ਹੋਇਆ ਵਾ ਅੱਜ, ਉਹ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਏ। ਅਸੀਂ ਬਹੁਤ ਮੁਸ਼ਕਿਲ ਨਾਲ ਪੈਸੇ ਜੋੜੇ ਦੇ ਸੀਗੇ ਤੇ ਉਹ ਜੋ ਮੇਰੇ ਪਾਪਾ ਦੇ ਬਹੁਤ ਮੁਸ਼ਕਿਲ ਨਾਲ ਇਲਾਜ ਕਰ ਰਿਹਾ, ਸਾਡੇ ਜਲਦੀ ਤੋਂ ਜਲਦੀ ਉਹ ਪੈਸੇ ਮਿਲ ਜਾਣ ਤੇ ਉਹ ਫੜੇ ਜਾਣ।